ਕੋ ਦੋ ਸੂਬੇਦਾਰੀ ਤੁਹਾਨੂੰ ਬਾਦਸ਼ਾਹੀ ਦਿੱਤੀ ਹੈ। ਇਹ ਮਨ ਦੇ ਵਿੱਚੋਂ ਜਿਹੜੀ ਗੁਲਾਮੀ ਹੈ, ਇਸ ਨੂੰ ਹੁਣ ਕੱਢ ਦਿਓ। ਸਾਨੂੰ ਸੁਪਰੀਮ ਕੋਰਟ ਤੋਂ ਵੀ ਜਦੋਜਹਿਦ ਕਰਕੇ ਹੱਕ ਹਕੂਕ ਮਿਲ ਗਏ ਹੈ ਕਿ ਅਸੀਂ ਖਾਲਿਸਤਾਨ ਦੀ ਗੱਲ ਕਰ ਸਕਦੇ ਹਾਂ। ਫੇਰ ਹੁਣ ਡਰ ਕਾਹਦਾ ਰਹਿ ਗਿਆ? ਇਹ ਮਨ ਦਾ ਡਰ, ਸਿਰ ਦੇ ਉੱਤੇ ਘੁੰਡ ਕੱਢਿਆ, ਇਹ ਹੁਣ ਲਾਹ ਦਈਏ। ਇਹ ਜਿਹੜਾ ਮਹਾਨ ਦਿਵਸ ਹੈ, ਇਹ ਸਿੱਖਾਂ ਨੇ ਬਹੁਤ ਕੁਰਬਾਨੀਆਂ ਕਰਕੇ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਸ਼ਹੀਦਾਂ ਦੀ ਅਰਦਾਸ ਅਸੀਂ ਮਨਾਈ ਹੈ। ਅੱਜ ਕਈ ਲੋਕ ਇਸ ਅਰਦਾਸ ਦਿਵਸ ਨੂੰ ਟੋਟਾ ਟੋਟਾ ਕਰ ਰਹੇ ਹੈ। ਬਾਬਾ ਧੁੰਮਾ ਜੀ ਨੇ 27 ਸਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਨਾਂ ਨਹੀਂ ਲਿਆ। ਅੱਜ ਕਹਿੰਦੇ ਐ ਕਿ ਅਸੀਂ ਚੌਕ ਮਹਿਤਾ ਜਾ ਕੇ ਉਹਨਾਂ ਦਾ ਦਿਨ ਮਨਾਉਣਾ ਹੈ। ਜਦੋਂ ਅਕਾਲ ਤਖਤ ਦੇ ਉੱਤੇ ਏਡਾ ਮਹਾਨ ਦਿਵਸ ਮਨਾਇਆ ਜਾਵੇ, ਫੇਰ ਹੋਰ ਕਿਤੇ ਗੁੰਜਾਇਸ਼ ਨਹੀਂ ਰਹਿ ਜਾਂਦੀ ਖਾਲਸਾ ਜੀ।
ਬੋਲੇ ਸੋ ਨਿਹਾਲ।
ਜੇ ਪਹਿਲੇ ਦਿਨ ਤੋਂ ਟਕਸਾਲ ਤੇ ਬਾਬਾ ਧੁੰਮਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਂ ਲੈਂਦੇ ਹੁੰਦੇ ਤਾਂ ਸਾਨੂੰ ਇੰਨਾ ਕਸ਼ਟ ਨਹੀਂ ਸੀ ਹੋਣਾ। ਸਾਡੀਆਂ ਗ੍ਰਿਫਤਾਰੀਆਂ ਹੋਈਆਂ, ਤੱਤੀਆਂ ਲੁੱਕਾਂ ਦੀਆਂ ਧੁੱਪਾਂ ਦੇ ਉੱਤੇ ਬੈਠੇ ਐ। ਬੇਅੰਤ ਤੇ ਬਾਦਲ ਨੇ ਸਾਨੂੰ ਗ੍ਰਿਫਤਾਰੀਆਂ ਕੀਤੀਆਂ, ਪਰ ਇਹ ਲੋਕ ਉਦੋਂ ਨਹੀਂ ਬੋਲੇ। ਅਕਾਲ ਤਖਤ ਦੇ ਉੱਤੇ ਹੀ ਇਹੋ ਜਿਹੇ ਮਹਾਨ ਸ਼ਹੀਦਾਂ ਦਾ ਦਿਨ ਸਦਾ ਦੇ ਲਈ ਮਨਾਇਆ ਜਾਊਗਾ ਔਰ ਉਚਿਤ ਹੈ। ਖਾਲਿਸਤਾਨ
ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ!
ਖਾਲਿਸਤਾਨ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਲਫ਼ਜ਼ ਸੀਗੇ ਕਿ ਜਦੋਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਆ ਗਈਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਖਾਲਿਸਤਾਨ ਤੋਂ ਬਗੈਰ ਸਿੱਖ ਦੇ ਕੋਲੇ ਕੋਈ ਰਾਹ ਨਹੀਂ ਹੈ। ਪਾਕਿਸਤਾਨ ਦੇ ਕੋਲੇ ਪਰਮਾਣੂ ਹਥਿਆਰ ਹੈ, ਚੀਨ ਦੇ ਕੋਲੇ ਪਰਮਾਣੂ ਹਥਿਆਰ ਹੈ, ਹਿੰਦੂ ਰਾਸ਼ਟਰ ਦੇ ਕੋਲੇ ਪਰਮਾਣੂ ਹਥਿਆਰ ਹੈ। ਤਿੰਨਾਂ ਦਾ ਇੱਕ ਕੁੱਤੇ ਦਾ ਵੈਰ ਹੈ। ਜੇ ਪਰਮਾਣੂ ਯੁੱਧ ਹੋ ਗਿਆ, ਸਿੱਖ ਵਸੋਂ ਇਲਾਕਿਆਂ 'ਚ ਪੰਜਾਬ, ਰਾਜਸਥਾਨ, ਹਰਿਆਣਾ, ਚੰਡੀਗੜ੍ਹ, ਹਿਮਾਚਲ, ਜੰਮੂ ਕਸ਼ਮੀਰ, ਲਦਾਖ ਜੰਗੇ ਮੈਦਾਨ ਬਣੂਗਾ। ਜੇ ਪਰਮਾਣੂ ਜੰਗੇ ਮੈਦਾਨ ਬਣ ਗਿਆ ਤਾਂ ਸਿੱਖਾਂ ਦਾ ਬੀਜ ਨਾਸ ਹੋ ਜਾਊਗਾ। ਇਸ ਕਰਕੇ ਇਹਨਾਂ ਦੇ ਵਿੱਚ ਇੱਕ ਬਫਰ ਸਟੇਟ ਕਾਇਮ ਕਰਨੀ ਹਰੇਕ ਸਿੱਖ ਦਾ ਫਰਜ਼ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਲਫ਼ਜ਼ਾਂ ਦੀ ਪੂਰਤੀ ਸਾਨੂੰ ਕਰਨੀ ਪੈਣੀ ਹੈ, ਨਹੀਂ ਤਾਂ ਜੇ ਸਾਡੀਆਂ ਰੂਹਾਂ ਭਟਕਦੀਆਂ ਰਹੀਆਂ, ਇਸ ਸੰਸਾਰ ਦੇ ਵਿੱਚ ਵੀ ਭਟਕਦੇ ਰਹਾਂਗੇ। ਜਦੋਂ ਮਰ ਗਏ ਤਾਂ ਸਾਡੀਆਂ ਰੂਹਾਂ ਭਟਕਦੀਆਂ ਰਹਿਣਗੀਆਂ। ਸੋ ਸਾਧ ਸੰਗਤ ਜੀ, ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕੁਰਬਾਨੀ ਕੀਤੀ ਹੈ ਤੇ ਅੱਜ ਕਹਿ ਦੋ ਖਾਲਿਸਤਾਨ। ਮੈਂ ਤਿੰਨ ਨਾਰੇ ਲਾਉਂਗਾ।